ਸਥਾਨਕ ਸਰਕਾਰਾਂ ਦਾ ਇਲੈਕਸ਼ਨ, ਉਹ ਇਲੈਕਸ਼ਨ ਜਿਹੜਾ ਕਿ ਇਸ ਵੇਲੇ ਇੱਕ ਵਾਰੀ ਫੇਰ ਵੈਸੀ ਹੀ ਰੀਤ ਜਿਹੜੀ ਹੈ ਉਹ ਮੁਕੰਮਲ ਕਰ ਰਿਹਾ, ਜੈਸੀ ਰੀਤ ਅੱਗੇ ਆਪਾਂ ਦੇਖੀ ਹੈ। ਅਬੋਹਰ ਦੇ ਵਿੱਚ ਕਹਿੰਦੇ ਕਿ ਪੁਲਿਸ ਨੇ ਲਾਠੀ ਚਾਰਜ ਕਰ ਦਿੱਤਾ। ਅਬੋਹਰ ਜਿੱਥੇ ਮੈਂ ਬੈਠਾ, ਇਸ ਪਾਸੇ ਅਬੋਹਰ ਹੈ, ਇਸ ਪਾਸੇ ਮਲੋਟ ਹੈ, ਦੋਨਾਂ ਦੀ ਕਹਿ ਲਓ ਕਿ ਦੂਰੀ ਇੱਕੋ ਜਿਹੀ ਹੈ ਤਕਰੀਬਨ, ਸਾਡੇ ਪਿੰਡੋਂ 5-7 ਕਿਲੋਮੀਟਰ ਦਾ ਫਰਕ ਹੋਏਗਾ। ਤਾਂ ਯਾਨੀ ਇਸ ਪਾਸੇ ਇਸ ਵੇਲੇ ਲਾਠੀ ਚਾਰਜ ਹੋ ਰਿਹਾ। ਮਲੋਟ ਦੇ ਵਿੱਚ ਇਲੈਕਸ਼ਨ ਹੋਣ ਹੀ ਨਹੀਂ ਦਿੱਤਾ ਸੁੱਖ ਨਾਲ, ਉਹ ਜਿੱਤ ਕੇ ਕਾਗਜ਼ ਹੀ ਨਹੀਂ ਭਰਨ ਦਿੱਤਾ, ਕਿਸੇ ਦਾ ਵੀ ਕਾਗਜ਼ ਜਿਹੜਾ ਉਹ ਇੱਥੇ ਭਰ ਨਹੀਂ ਹੋਇਆ। ਤੇ ਕਮਾਲ ਫਿਰ ਤੁਹਾਨੂੰ ਪਤਾ, ਤੂੰ ਕੋਈ ਐਸਾ ਕਰ ਕਮਾਲ ਕਿ ਤੇਰਾ ਹੋ ਜਾਊਂ, ਕਿਸੀ ਔਰ ਕਾ ਹੂੰ ਫਿਲਹਾਲ ਕਿ ਤੇਰਾ ਹੋ ਜਾਊਂ। ਤਾਂ ਇਹਨਾਂ ਨੇ ਐਸਾ ਕਮਾਲ ਕਰ ਦਿੱਤਾ ਕਿ ਇੱਕੋ ਬੰਦਾ ਹੀ ਰਹਿ ਗਿਆ, ਉਹ ਲੈ ਗਿਆ ਜੀ। ਤਾਂ ਖੈਰ, ਇਸ ਵੇਲੇ ਦੀਆਂ ਕੁਝ ਅਪਡੇਸ਼ਨਸ ਮੈਂ ਜੇ ਤੁਹਾਡੇ ਨਾਲ ਸਾਹਮਣੇ ਕਰ ਦੇਵਾਂ ਤਾਂ ਅਬੋਹਰ ਦੇ ਵਿੱਚ ਲਾਠੀ ਚਾਰਜ ਹੋ ਰਿਹਾ ਜੀ। ਇਸ ਵੇਲੇ ਵੱਡੀ ਖਬਰ ਹੈ, ਕਹਿੰਦੇ ਕਿ ਬੂਥ ਦੇ ਵਿੱਚ ਵੜਨ ਦਾ ਯਤਨ ਕੀਤਾ ਗਿਆ। ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਇੱਕ ਨਵ ਵਿਆਹੁਤਾ ਜਿਹੜੀ ਵੋਟ ਪਾਉਣ ਆਈ ਸੀਗੀ, ਵੋਟ ਪਾ ਕੇ ਜਦੋਂ ਜਾ ਰਹੀ ਸੀਗੀ, ਅਨਫੋਰਚੂਨੇਟਲੀ ਉਹਨੂੰ ਟੱਕਰ ਮਾਰ ਦਿੱਤੀ, ਟਰੱਕ ਬੰਨਿਓ ਵੱਜੀ। ਇਸ ਟੱਕਰ ਦੇ ਨਾਲ ਉਹਦੀ ਮੌਤ ਹੋ ਗਈ ਹੈ ਤੇ ਉਹਦਾ ਛੋਟਾ ਜਿਹਾ ਬੱਚਾ ਜਿਹੜਾ ਉਹ ਇਸ ਵੇਲੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਸਾਹਨੇਵਾਲ ਵੀ ਕਹਿੰਦੇ ਕਿ ਬਹੁਤ ਧੱਕਾ ਹੋ ਰਿਹਾ ਜੀ। ਹਾਂ ਬਿਲਕੁਲ ਜੀ, ਕਈ ਪ੍ਰਕਾਰ ਦੀਆਂ ਖਬਰਾਂ ਨੇ। ਲੁਧਿਆਣੇ ਦੇ ਵਿੱਚ ਵੀ ਦੱਸਦੇ ਕਿ ਕਾਫੀ ਹੰਗਾਮਾ ਹੈ ਲੁਧਿਆਣੇ 'ਚ ਤਾਂ, ਕਿਉਂਕਿ ਸ਼ਹਿਰ ਦੇ ਵਿੱਚ ਟੱਕਰ ਬਰੋਬਰ ਆ, ਰਵਨੀਤ ਬਿੱਟੂ ਹੋਰੀ ਇਹਨਾਂ ਨੂੰ ਖਿਸਕਣ ਨਹੀਂ ਦਿੰਦੇ, ਬਰੋਬਰ ਨੇ ਉਹ। ਤਾਂ ਦੂਜੇ ਪਾਸੇ ਸਾਹਨੇਵਾਲ ਤੋਂ ਖਬਰ ਮਿਲ ਰਹੀ ਹੈ, ਕਿਉਂਕਿ ਉੱਥੇ ਦੋਸ਼ ਇਹ ਆ ਕਿ ਕੁਝ ਲੋਕ ਇਤਰਾਜ਼ ਕਰ ਰਹੇ ਨੇ ਕਿ ਸਾਡੀ ਵੋਟ ਜਿਹੜੀ ਆ ਉਹ ਕੱਟ ਦਿੱਤੀ ਆ। ਇਹ ਇੱਕ ਵੱਡੀ ਸਮੱਸਿਆ ਆ ਰਹੀ ਹੈ ਕਿ ਬਈ ਜਿੱਦਾਂ ਆਪਾਂ ਦੇਖਦੇ ਹਾਂ ਕਿ ਆਨਲਾਈਨ ਵੋਟਾਂ ਸ਼ੋਅ ਹੁੰਦੀਆਂ ਤਾਂ ਵੋਟਰ ਸੂਚੀਆਂ ਦੇ ਵਿੱਚ ਉਹ ਵੋਟਾਂ ਜਿਹੜੀਆਂ ਉਹ ਹੁੰਦੀਆਂ ਹੀ ਨਹੀਂ। ਇੱਧਰ ਪਟਿਆਲਾ ਦੇ ਵਿੱਚ ਜੈਇੰਦਰ ਕੌਰ ਦੋਸ਼ ਲਾ ਰਹੇ ਨੇ ਕਿ ਬਈ ਬਾਹਰੋਂ ਆਏ ਬੰਦੇ ਜਿੱਦਾਂ ਗੁਰਲਾਲ ਭਲਵਾਨ, ਚੇਤਨ ਸਿੰਘ ਜੋੜਾ ਮਾਜਰਾ, ਇਹ ਦੋ ਤਿੰਨ ਬੰਦੇ ਤੇ ਹੈਗੇ ਪਟਿਆਲੇ ਨੇ, ਇਹਨਾਂ ਦਾ ਤੇ ਕੰਮ ਹੀ ਇਹ ਆ। ਚੇਤਨ ਸਿੰਘ ਜੋੜਾ ਮਾਜਰਾ ਤੇ ਬਿਲਕੁਲ ਹੀ ਬੇਸ਼ਰਮ ਹੋਇਆ ਬੈਠਾ। ਕਦੇ ਇਸ ਨੂੰ ਬਹੁਤ ਪਿਆਰ ਦਿੱਤਾ ਗਿਆ ਸੀਗਾ ਕਿ ਬਈ ਕੁੜੀ ਦੀ ਇੱਜ਼ਤ ਦੀ ਰਾਖੀ ਕੀਤੀ ਆ। ਅੱਜ ਕੱਲ੍ਹ ਦੇਖੋ ਕਿ ਉਹ ਵੀਡੀਓ ਜਿਹੜਾ ਕੌਮੀ ਮਹਿਲਾ ਕਮਿਸ਼ਨ ਦੇ ਪਾਸ ਗਿਆ, ਉਹਦੇ ਵਿੱਚ ਕਥਿਤ ਤੌਰ ਤੇ ਦਾਅਵਾ ਹੈ ਕਿ ਇੱਕ ਔਰਤ ਦੇ ਕੱਪੜੇ ਪਾਟੇ ਤੇ ਉੱਥੇ ਕੋਹਲੀ ਤੇ ਜੋੜਾ ਮਾਜਰਾ ਮੌਜੂਦ ਸਨ। ਇਹ ਕਥਿਤ ਤੌਰ ਤੇ ਦਾਅਵਾ ਕੀਤਾ ਜਾ ਰਿਹਾ ਔਰ ਵੀਡੀਓ ਜਿਹੜੀ ਹੈ ਉਹ ਵੀ ਕੇਂਦਰੀ ਮਹਿਲਾ ਕਮਿਸ਼ਨ ਦੇ ਕੋਲ ਗਈ ਹੋਈ ਹੈ। ਇਸ ਤੋਂ ਇਲਾਵਾ ਜਿਵੇਂ ਕਿ ਅੰਮ੍ਰਿਤਸਰ ਦੇ ਵਿੱਚ ਅਜਨਾਲੇ, ਉੱਥੇ ਸ਼ਾਇਦ ਗੋਲੀ ਚੱਲੀ ਹੈ ਜੀ। ਇਸ ਤੋਂ ਇਲਾਵਾ ਜੇ ਆਪਾਂ ਅੰਮ੍ਰਿਤਸਰ ਦੇ ਵਿੱਚ ਵੇਖੀਏ ਤਾਂ ਉੱਥੇ ਵੀ ਆਜ਼ਾਦ ਉਮੀਦਵਾਰ ਤੇ ਇਹਨਾਂ ਦੇ ਜਿਹੜੇ ਬੰਦੇ ਆਮ ਆਦਮੀ ਪਾਰਟੀ ਦੇ, ਉੱਥੇ ਵੀ ਕਿਤੇ ਨਾ ਕਿਤੇ ਹੰਗਾਮਾ ਹੈ। ਸੋ ਸਾਰੇ ਪਾਸਿਓਂ ਹੀ ਖਬਰਾਂ ਆ ਰਹੀਆਂ ਨੇ, ਯਾਨੀ ਇਹ ਇਲੈਕਸ਼ਨ ਵੀ ਸੁੱਕਾ ਨਹੀਂ ਗਿਆ, ਇਹਦੇ ਵਿੱਚ ਵੀ ਭਰਪੂਰ ਹੰਗਾਮਾ ਆਪਾਂ ਨੂੰ ਵੇਖਣ ਨੂੰ ਮਿਲ ਰਿਹਾ। ਹਰਪ੍ਰੀਤ ਸਿੰਘ ਜੀ ਕਹਿ ਰਹੇ ਕਿ ਐਮਸੀ ਦੀਆਂ ਚੋਣਾਂ ਹੋਣ ਤੇ ਟਰੋੜਾ ਲੜਾਈ ਨਾ ਹੋਵੇ, ਕਿੱਦਾਂ ਹੋ ਜੂ, ਸਿਰ ਨਾ ਪਾਟਣ ਤੇ ਪਤਾ ਕਿਵੇਂ ਲੱਗੂ? ਹਾਂ, ਕਿਵੇਂ ਲੱਗੂ ਪਤਾ ਨਾ ਕਿ ਜੱਟ ਤੇ ਜਵਾਨੀ ਆਈ ਦਾ। ਤਾਂ ਇਹ ਆ ਕਿ ਸਾਡੇ ਪਿੰਡਾਂ ਵਾਲੇ ਹੀ ਚਲੇ ਜਾਂਦੇ ਉੱਥੇ ਟਰੋੜਾ ਮਾਰਨ, ਠੀਕ ਹੈ ਨਾ ਜੀ, ਬਤੇਰਾ ਕੁਛ ਹੁੰਦਾ। ਪਰ ਸਰ ਜੇ ਅਈਓ ਕੁਛ ਹੋਣਾ ਸੀਗਾ ਤੇ ਫਿਰ ਬਦਲਾਅ ਦਾ ਦੇਖ ਲਓ, ਫਿਰ ਬਦਲਾਅ ਦੀ ਰੁੱਤ ਆਈ ਆ, ਐਂ ਲੱਗਦਾ ਜਿਵੇਂ ਸ਼ਰਮ ਨੂੰ ਗੁੱਤ ਆਈ ਆ। ਆ ਤੁਸੀਂ ਦੇਖ ਲਓ ਕੀ ਹੋਣ ਡਿਆ, ਕਿਸ ਤਰ੍ਹਾਂ ਇਹ ਨੂਨ ਦੇਣ ਡੇ ਵਿਰੋਧੀਆਂ ਨੂੰ। ਇੱਕ ਪਟਿਆਲੇ ਦੇ ਵਿੱਚ ਦੱਸਦੇ ਆ ਕਿ ਸੁਸ਼ੀਲ ਨਈਅਰ ਨਾਂ ਦਾ ਜਿਹੜਾ ਇਹਨਾਂ ਦਾ ਭਾਜਪਾ ਦਾ ਕੈਂਡੀਡੇਟ ਸੀ, ਉਹ ਤੇ ਖੁਦਕੁਸ਼ੀ ਕਰਨ ਦਾ ਯਤਨ ਕਰਦਾ ਪਿਆ, ਕਹਿੰਦਾ ਕਿ ਮੈਂ ਮਰ ਹੀ ਜਾਣਾ। ਜਿਵੇਂ ਹੰਸਰਾਜ ਹੰਸ ਕਹਿੰਦਾ ਸੀ ਇਹਦੇ ਨਾਲੋਂ ਤੇ ਚੰਗਾ ਮੈਂ ਮਰ ਹੀ ਜਾਵਾਂ, ਤਾਂ ਮਤਲਬ ਕਿ ਉਹ ਕੈਂਡੀਡੇਟ ਕਹਿ ਰਿਹਾ ਕਿ ਫਿਰ ਇਹਦੇ ਨਾਲੋਂ ਤੇ ਮਰੇ ਹੀ ਚੰਗੇ ਆ। ਇਧਰੋਂ ਜੀਤ ਪੰਜਾਬੀ ਕਹਿੰਦੇ ਮਾਝੇ 'ਚ ਵੋਟਾਂ ਹੋਣ ਤੇ ਗੋਲੀ ਨਾ ਚੱਲੇ ਭਾਊ, ਕਿਸ ਤਰ੍ਹਾਂ ਹੋ ਸਕਦਾ ਹੈ? ਠੀਕ ਹੈ ਸਰ, ਇਹ ਅਸੀਂ ਹੁਣ ਜਦੋਂ ਪੱਕੇ ਹੀ ਹੋ ਗਏ ਆ ਬਾਈ। ਮਿੰਟੂ ਜੀ, ਇਹ ਤਾਂ ਪਾਰਟੀ ਹੀ ਨੰਗ ਨੇ, ਤੋ ਮਤਲਬ ਕਿ ਪਤਾ ਨਹੀਂ ਸਰ ਇਹ ਕੌਣ ਨੇ ਕੌਣ ਨਹੀਂ ਹੈ, ਪਰ ਜਿਸ ਤਰ੍ਹਾਂ ਦਾ ਇੱਥੇ ਵਿਖਾਵਾ ਹੋ ਰਿਹਾ ਹੈ, ਜਿਸ ਤਰ੍ਹਾਂ ਦਾ ਇਹ ਸਭ ਕੁਝ ਇੱਥੇ ਚੱਲ ਰਿਹਾ ਹੈ, ਮੇਰੇ ਖਿਆਲ ਦੇ ਨਾਲ ਇਹ ਖਤਰਨਾਕ ਹੈ ਜੀ। ਇਹ ਕੋਈ ਕਹਿ ਲਓ ਕਿ ਸਿਹਤਮੰਦ ਲੋਕਤੰਤਰ ਦਾ ਹਿੱਸਾ ਤੇ ਹੈ ਨਹੀਂ, ਚਾਹੇ ਉਹ ਹਿੰਸਾ ਵੋਟਾਂ ਦੀ ਬੰਗਾਲ ਦੇ ਵਿੱਚ ਹੋਏ ਚਾਹੇ ਪੰਜਾਬ ਦੇ ਵਿੱਚ ਹੋਏ, ਹੈ ਤੇ ਮਾੜੀ ਹੈ ਨਾ। ਜਲੰਧਰ ਵਿੱਚ ਵੀ ਇਸ ਤਰ੍ਹਾਂ ਹੀ ਹੋਇਆ ਹੈ ਜੀ। ਜਲੰਧਰ ਦੇ ਵਿੱਚ, ਹਾਂ ਜੀ, ਜਲੰਧਰ ਦੇ ਵਿੱਚੋਂ ਵੀ ਕੁਝ ਖਬਰਾਂ ਇਸ ਤਰ੍ਹਾਂ ਦੀਆਂ ਹੈਗੀਆਂ। VOTING ਬੜੀ ਸਲੋ ਆ, ਲੋਕ ਜ਼ਿਆਦਾ ਵੋਟ ਪਾਉਣ ਪ੍ਰਤੀ ਉਤਸ਼ਾਹਤ ਹੈ ਨਹੀਂ। ਮੇਰੇ ਖਿਆਲ ਦੇ ਨਾਲ 4 ਵਜੇ ਤੱਕ ਇਹ ਵੋਟਾਂ ਪੈਣੀਆਂ। ਸਾਹਿਲ ਸ਼ਰਮਾ ਜੀ ਕਹਿੰਦੇ ਆ ਕਿ ਫॉर your kind information, Akali Congress ਵੇਲੇ ਨਾ ਧੱਕਾ ਨਹੀਂ ਹੋਇਆ ਕਦੇ ਵੀ, but this is too much. Like number 12 ਜੀ, ਠੀਕ ਹੈ ਜੀ। ਇਹ ਤਾਂ ਵੋਟਾਂ ਹੋਣੀਆਂ ਨਹੀਂ ਚਾਹੀਦੀਆਂ, ਜਿਸ ਦੀ ਸਰਕਾਰ ਹੋਵੇ ਨੋਮੀਨੇਸ਼ਨ ਕਰ। ਆਹੋ, ਮਤਲਬ ਕਿ ਠੀਕ ਹੈ ਵੀ ਬੰਦੇ ਚੁਣ ਕੇ ਭੇਜ ਲਓ ਭਰਾਵੋ, ਕਿਉਂ ਲੋਕਾਂ ਦਾ ਇੱਥੇ ਤੁਸੀਂ ਸਤਿਆਨਾਸ਼ ਕੀਤਾ। ਹੁਸ਼ਿਆਰਪੁਰ ਚ ਕਹਿੰਦੇ ਕਿ 35% ਵੋਟ ਹੋਈ ਹੈ ਸਿਰਫ। ਬਿਲਕੁਲ ਜੀ, ਲੋਕ ਕੀ ਲੈਣ ਜਾਣਗੇ ਜਦੋਂ ਲੋਕਾਂ ਦਾ ਉਤਸ਼ਾਹ ਹੀ ਮਰ ਗਿਆ। ਅਨਅਪੋਜ਼ਡ ਨਹੀਂ ਹੋਣਾ ਚਾਹੀਦਾ, ਨੋਟਾ ਨਾਲ ਮੁਕਾਬਲਾ ਹੋਣਾ ਚਾਹੀਦਾ ਹੈ, ਪੰਜਾਬੀ ਜੀ ਕਹਿ ਰਹੇ ਆ। ਦੇਖੋ ਗੱਲ ਇਹ ਆ ਕਿ ਬਈ ਇਹ ਸਾਰਾ ਕੁਝ ਜਿਹੜਾ ਹੈ ਨਾ, ਇਹ ਕਹਿ ਲਓ ਕਿ ਸਾਲ ਦਰ ਸਾਲ, ਸਰਕਾਰ ਦਰ ਸਰਕਾਰ, ਇਹ ਅੱਗੇ ਵਧਦਾ ਹੀ ਤੁਰਿਆ ਜਾਂਦਾ, ਵਧਦਾ ਹੀ ਤੁਰਿਆ ਜਾਂਦਾ ਹੈ। ਹੁਣ ਜਿਹੜਾ ਬੰਦਾ ਇੱਕ ਜਿੱਤਿਆ ਤੇ ਉਹਦੇ ਖਿਲਾਫ ਸਾਰੀਆਂ ਪਾਰਟੀਆਂ ਦੇ ਕੈਂਡੀਡੇਟਾਂ ਦੇ ਕਾਗਜ਼ ਰੱਦ ਹੋ ਜਾਂਦੇ ਆ ਯਾਰ, ਤੇ ਉਹ ਰਲ ਕੇ ਵਿਚਾਰੇ ਧਰਨੇ ਤੇ ਬੈਠੇ ਆ। ਇਹਦਾ ਮਤਲਬ ਕਿ ਇੱਕ ਵੀ ਕਾਗਜ਼ ਸਹੀ ਨਹੀਂ, ਉਹ ਸਾਰੇ ਬੇਵਕੂਫ ਤੁਰੇ ਫਿਰਦੇ ਸੀ। ਇੱਕੋ ਹੀ ਇੱਕ ਸਿਆਣਾ ਰਹਿੰਦਾ ਇਹਨਾਂ ਦਾ ਕੈਂਡੀਡੇਟ ਕਿ ਜਿਹੜਾ ਕਾਗਜ਼ ਠੀਕ ਭਰ ਦਿੰਦਾ, ਤੇ ਬਾਈ ਦੂਜੇ ਜਿਹੜੇ ਆ ਉਹ ਗਲਤ ਭਰ ਦਿੰਦੇ। ਸਾਡੇ ਜਲੰਧਰ ਵੀ ਬਹੁਤ ਹੀ ਵੋਟ ਨਹੀਂ ਹੋਈ, ਸਾਹਿਬ ਕਾਹਲੋਂ ਜੀ ਕਹਿ ਰਹੇ ਨੇ। ਠੀਕ ਹੈ ਜੀ, ਵੋਟ ਬੜੀ ਸੁਸਤ ਹੈ ਇਸ ਵੇਲੇ, VOTING ਪ੍ਰਕਿਰਿਆ ਜਿਹੜੀ ਚੱਲ ਰਹੀ ਹੈ, ਪੋਲਿੰਗ ਦੱਸਦੇ ਆ ਕਿ ਬਹੁਤ ਸੁਸਤ ਹੈ, ਤੇ ਇਹਦਾ ਮਤਲਬ ਇਹੋ ਹੈ ਕਿ ਲੋਕਾਂ ਦੀ ਰੁਚੀ ਨਹੀਂ। ਨਹੀਂ ਤਾਂ ਲੋਕਲ ਬਾਡੀਜ਼ ਦੇ ਇਲੈਕਸ਼ਨ ਹੋਣ ਜਾਂ ਪੰਚਾਇਤੀ ਇਲੈਕਸ਼ਨ ਹੋਣ ਸਰ, ਉਹ ਬਹੁਤ ਜ਼ਿਆਦਾ ਉਤਸ਼ਾਹਤ ਕਰਦੇ ਨੇ ਲੋਕਾਂ ਨੂੰ। ਧੱਕਾ ਬਹੁਤ ਕਰ ਰਹੇ ਐਮਐਲਏ ਬੂਥਾਂ ਤੇ ਜਾ ਕੇ। ਅਸੀਂ ਤੇ ਜਾ ਆਏ, ਨੋਟਾ ਹੀ ਅੱਜ ਦੇ ਹਿਸਾਬ ਨਾਲ ਠੀਕ ਹੈ। ਬੰਗਾਲ ਵਿੱਚ ਮਮਤਾ ਬੈਨਰਜੀ ਨੇ 23 ਨੂੰ ਨੈਸ਼ਨਲ ਬੰਦ ਦਾ ਐਲਾਨ ਕੀਤਾ ਹੈ ਬੀਜੇਪੀ ਦੇ ਖਿਲਾਫ, ਜੀਤਾ ਪੰਜਾਬੀ ਕਹਿੰਦੇ ਆ। ਪਰ ਇਹ ਧੱਕਾ ਜੀ ਮੇਰੇ ਖਿਆਲ ਦੇ ਨਾਲ ਬਹੁਤ ਗਲਤ ਹੈ। ਜਲੰਧਰ ਵਿੱਚ ਲੜਾਈਆਂ ਹੋ ਰਹੀਆਂ, ਹਰਵਿੰਦਰ ਕੌਰ ਜੀ ਕਹਿ ਰਹੇ ਨੇ। ਆਹ ਦੇਖ ਲਓ, ਮੈਂ ਸਾਰਾ ਕੁਝ ਇਧਰੋਂ ਵੈਬਸਾਈਟ ਤੋਂ ਦੇਖ ਰਿਹਾ ਵਾਂ, ਉਧਰੋਂ ਤੁਹਾਡੇ ਕਮੈਂਟਾਂ ਚੋਂ ਦੇਖ ਰਿਹਾ, ਕਿਤੋਂ ਵੀ ਖੁਸ਼ਗਵਾਰ ਖਬਰ ਨਹੀਂ ਹੈ। ਮੇਰੇ ਖਿਆਲ ਦੇ ਨਾਲ ਇੱਕ ਜਗ੍ਹਾ ਤੇ ਹੁਣ ਦੱਸਦੇ ਆ ਕਿ ਅਕਾਲੀ ਅਤੇ ਕਾਂਗਰਸੀ ਵੀ ਝਗੜੇ ਆ, ਇਹ ਵੀ ਪੁਰਾਣੇ ਵਿਰੋਧੀ ਆ, ਹਾਲੇ ਵੀ ਆਪੋ ਵਿੱਚ ਦੀ ਪ੍ਰੇਮ ਪਿਆਰ ਦੀ ਭਾਵਨਾ ਨਹੀਂ ਵਿਖਾਉਂਦੇ। ਬਥੇਰਾ ਚਿਰ ਲੜ ਲਿਆ ਕਿ ਹੁਣ ਇਕੱਠੇ ਹੋ ਕੇ ਲੜ ਲਈਏ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਾਈ ਬਹੁਤ ਬੁਰਾ ਹਾਲ ਹੈ। ਸਨੌਰ ਦੇਵੀਗੜ੍ਹ 'ਚ ਸਾਰੇ ਵਿਰੋਧੀਆਂ ਦੇ ਕਾਗਜ਼ ਰੱਦ ਕਰ ਦਿੱਤੇ। ਉੱਥੇ ਜਿੱਥੇ ਹਰਮੀਤ ਹੋਰੀ ਹੋਣ ਹੈ ਤੇ ਸਾਡੇ ਚਲੋ ਆਪਣੇ ਸੰਬੰਧੀ ਨੇ ਇਹ, ਠੀਕ ਹੈ ਜੀ, ਮੇਰੇ ਨਾਨਕੇ ਹੀ ਆ ਉਹ ਇਸ ਇਲਾਕੇ 'ਚ, ਜਸਤਾਰ ਜੀ ਜਿੱਥੇ ਤੁਸੀਂ ਬੈਠੇ ਹੋ। ਤਾਂ ਗੱਲ ਇਹ ਆ ਸਰ ਕਿ ਜਿੱਥੇ ਇਦਾਂ ਦੇ ਬੰਦੇ ਹੋਣ, ਚੇਤਨ ਸਿੰਘ ਜੌੜਾ ਮਾਜਰਾ ਵਰਗੇ, ਹਰਮੀਤ ਵਰਗੇ, ਗੁਰਲਾਲ ਉਹ ਵੀ ਭਲਵਾਨ ਜੀ ਵੀ ਉਸੇ ਤਰ੍ਹਾਂ ਦੇ ਹੋ ਗਏ ਆ ਮੈਨੂੰ ਲੱਗਦਾ। ਤੇ ਫਿਰ ਜਿਸ ਤਰ੍ਹਾਂ ਦਾ ਮਾਹੌਲ ਆ, ਫਿਰ ਇਹਨਾਂ ਨੇ ਸਭ ਕੁਝ ਕਰਨਾ ਤੇ ਹੈ। ਜ਼ਿਆਦਾਤਰ ਦੇਖੋ ਇਹ ਬੰਦੇ ਤੇ ਉਹੀ ਆ ਨਾ, ਕਾਂਗਰਸੀ ਆ, ਅਕਾਲੀ ਆ, ਭਾਜਪਾਈ ਆ, ਇਹ ਸਭ ਕੁਝ ਸਿੱਖੇ ਹੋਏ ਆ। ਇਹਨਾਂ ਨੂੰ ਕੀ ਲੋੜ ਆ ਸਿਖਾਉਣ ਦੀ? ਇਹ ਤੇ ਸਿੱਖੇ ਸਿਖਾਏ ਆਏ ਆ। ਇਹ ਇਹਨਾਂ ਨੂੰ ਬਰਬਾਦ ਕਰਕੇ ਮੁੜ ਕੇ ਫਿਰ ਉਧਰ ਹੀ ਚਲੇ ਜਾਣਗੇ, ਉਹਨਾਂ ਪਾਰਟੀਆਂ 'ਚ ਹੀ ਚਲੇ ਜਾਣਗੇ। ਕਈ ਨਾ ਵੀ ਜਾਣ, ਇੰਨਾ ਪੈਸਾ ਧੇਲਾ ਬਣ ਜਾਣਾ ਆ ਕਿ ਚੁੱਪ ਕਰਕੇ ਬੈਠੇ ਰਹਿਣਗੇ।